ਮੈਂ ਐਵੇਂ ਝੂਠ ਬੋਲਾਂ ਤੁਹਾਨੂੰ ਜੀ ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਹੈ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਅੱਜ ਜਿਹੜਾ ਲੰਗਰ ਹਾਲ ਦਾ ਜਿਹੜਾ ਪਹਿਲੀ ਛੱਤ ਦਾ ਜਿਹੜਾ ਲੈਂਟਰ ਹੈ, ਉਹ ਅੱਜ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਆਰੰਭ ਕੀਤਾ ਗਿਆ ਤੇ ਦੂਰ ਦੂਰਾਂ ਨੇੜਿਆਂ ਤੋਂ ਸੰਗਤਾਂ ਆ ਕੇ ਗੁਰੂ ਘਰ ਵਿੱਚ ਸੇਵਾ ਕਰਕੇ ਲਾਭ ਪ੍ਰਾਪਤ ਕਰ ਰਹੀਆਂ ਹਨ।
ਥੱਲੇ ਕਰ, ਛੱਡ ਦੇ, ਛੱਡ ਦੇ, ਛੱਡ ਦੇ, ਮੈਂ ਫੜ ਲੈਣਾ, ਉਹ ਫੜ ਲੈਣਾ।
ਮਹਾਰਾਜ ਕਿਰਪਾ ਕਰਨ, ਜਿਹੜੀਆਂ ਆਪਣੇ ਦਰ ਘਰ ਦੀਆਂ ਸੇਵਾਵਾਂ ਆਪ ਚੜ੍ਹਦੀ ਕਲਾ ਦੇ ਵਿੱਚ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇਹ ਬਾਬਾ ਜੀ, ਇਹ ਕਿੰਨਾ ਏਰੀਆ ਹੈਗਾ ਟੋਟਲ ਜਿਹਦੇ ਵਿੱਚ ਇਹ ਸਾਰਾ ਕੀਤਾ ਜਾ ਰਿਹਾ ਕਾਰਜ ਜਿਹੜੇ?
ਇਹ ਤਿੰਨ ਮੰਜ਼ਿਲ ਜਿਹੜੀ ਹੈ, ਉਹ ਥੱਲੇ ਕਾਰ ਪਾਰਕਿੰਗ ਜਿਹੜੀ ਬਣਾਈ ਗਈ ਹੈ, ਉਹਦੇ ਉੱਪਰ ਹੁਣ ਤਿੰਨ ਮੰਜ਼ਿਲ ਜਿਹੜਾ ਉਹ ਲੰਗਰ ਹਾਲ ਹੈ।
ਹੂੰ
ਹਾਂਜੀ ਆ ਜਿਹੜਾ ਇੱਕ ਫਲੋਰ ਦਾ ਏਰੀਆ ਕੋਈ ਅੰਦਾਜ਼ਾ 70 ਬਾਈ 125 ਦੇ ਫੁੱਟ ਹੈਗਾ ਵਾ।
ਹੂੰ ਹੂੰ
ਹਾਂਜੀ, ਇਹ ਤਿੰਨ ਫਲੋਰ ਜਿਹੜਾ ਤਿਆਰ ਹੋਏਗਾ। ਹਾਂਜੀ,
ਅੱਛਾ ਜੀ, ਤੇ ਥੱਲੇ ਕਾਰ ਪਾਰਕਿੰਗ ਰਹੇਗੀ?
ਥੱਲੇ ਤਿੰਨ ਮੰਜ਼ਿਲਾਂ ਜਿਹੜੀਆਂ ਉਹ ਕਾਰ ਪਾਰਕਿੰਗ ਹੈ। ਹਾਂਜੀ ਹਾਂਜੀ ਹਾਂਜੀ,
ਤੇ ਉਹ ਕੰਪਲੀਟ ਹੋ ਚੁੱਕੀ ਹੈ ਜੀ? ਤੇ ਇਹ ਕਦੋਂ ਤੱਕ ਸਾਰੇ ਕਾਰਜ ਸੰਪੰਨ ਹੋ ਜਾਣਗੇ?
ਇਹ ਮਹਾਰਾਜ ਕਿਰਪਾ ਕਰਨ, ਲੱਗੇ ਹੋਏ ਸਾਰੇ ਜਾਣੇ ਤੇ ਮਹਾਰਾਜ ਜਲਦੀ ਤੋਂ ਜਲਦੀ ਇਹ ਸੇਵਾ ਜਿਹੜੀ ਹੈ ਸੰਪੂਰਨ ਕਰਾਉਣ ਦੀ।
ਅੱਛਾ, ਸੰਗਤ ਨੂੰ ਕਿੰਨਾ ਫਾਇਦਾ ਮਿਲੇਗਾ, ਕਿਉਂਕਿ ਬੜੀ ਵੱਡੀ ਕਾਰ ਪਾਰਕਿੰਗ ਦੀ ਸਮੱਸਿਆ ਆਉਂਦੀ ਹੈ?
ਇਹ ਸੰਗਤ ਦੀ ਸਹੂਲਤ ਵਾਸਤੇ ਹੈ। ਜਿੱਦਾਂ ਤਿੰਨ ਮੰਜ਼ਿਲਾਂ ਕਾਰ ਪਾਰਕ ਦੇ ਵਿੱਚ ਵੀ ਕੋਈ 1000 1500 ਜਿਹੜੀ ਹੈ ਕਾਰ ਲੱਗ ਜਾਣੀ ਹੈ, ਉਹ ਵੀ ਇੱਕ ਸੰਗਤ ਵਾਸਤੇ ਬਹੁਤ ਵੱਡੀ ਸਹੂਲਤ ਹੈ।
ਹੂੰ
ਤੇ ਲੰਗਰ ਇਹ ਵੀ ਕੋਈ 2000 2500 ਦੇ ਸੰਗਤ ਦੇ ਬੈਠਣ ਦਾ ਇੱਕ ਵੱਡਾ ਹਾਲ ਬਣਨਾ। ਹਾਂਜੀ, ਔਰ ਡਬਲ ਸਟੋਰੀ ਹੈ।
ਹੂੰ ਹੂੰ ਹੂੰ
ਹਾਂਜੀ, ਤੇ ਸੰਗਤ ਵਾਸਤੇ ਬਹੁਤ ਵੱਡੀ ਸਹੂਲਤ ਬਣੇਗੀ।
ਤੇ ਦਰਬਾਰ ਵੀ ਕਾਫੀ ਖੁੱਲ੍ਹਾ ਹੋ ਜਾਏਗਾ ਬਾਬਾ ਜੀ ਦਾ।
ਆ ਦਰਬਾਰ ਤੇ ਪਹਿਲਾਂ ਹੀ ਮਹਾਰਾਜ ਕਿਰਪਾ ਬਹੁਤ ਖੁੱਲ੍ਹਾ, ਉਧਰ ਅਜੇ ਕੋਈ ਪ੍ਰਪੋਜ਼ਲ ਨਹੀਂ ਹੈਗੀ, ਅਜੇ ਲੰਗਰ ਹਾਲ ਦੀ ਹੈ।
ਹੂੰ
ਵਾਹਿਗੁਰੂ ਜੀ ਕਾ ਖਾਲਸਾ।
ਸੌਰੀ, ਲੈਂਟਰ ਦੀ ਸੇਵਾ ਸ਼ੁਰੂ ਹੋਈ, ਕੀ ਕਹਿਣਾ ਚਾਹੁੰਦੇ?
ਸੂਰਬੀਰ ਬਚਨ ਕੇ ਬਲੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਬ੍ਰਹਮਗਿਆਨੀ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬੜੇ ਲੰਬੇ ਸਮੇਂ ਤੋਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦਰਬਾਰ ਸਾਹਿਬ ਦੇ ਸਹਿਯੋਗ ਦੇ ਨਾਲ ਪੰਥ ਦੀ ਬਹੁਤ ਹੀ ਸਤਿਕਾਰ ਸ਼ਖਸੀਅਤ, ਸੇਵਾ ਦੇ ਪੁੰਜ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਇਹ ਜਿਹੜੇ ਆਪਣਾ ਆਲਾ ਦੁਆਲਾ ਸਾਰਾ ਕਾਰ ਪਾਰਕਿੰਗ ਦੀ ਬੜੇ ਵੱਡੀ ਜਿਹੜੀ ਕਾਰ ਪਾਰਕਿੰਗ ਪਿਛਲੇ ਸਮੇਂ ਦੇ ਬਾਬਾ ਜੀ ਨੇ ਤਿਆਰ ਕੀਤੀ ਹੈ, ਉਹਦੀ ਮੁਕੰਮਲਤਾ ਤੋਂ ਬਾਅਦ ਅੱਜ ਲੰਗਰ ਨਾਲ ਜਿਹੜੀ ਜ਼ਰੂਰਤ ਇਮਾਰਤਾਂ ਨੇ, ਜਿੱਥੇ ਲੰਗਰ ਤਿਆਰ ਹੋਣਾ, ਜਿੱਥੇ ਲੰਗਰ ਵਰਤਣਾ, ਨਾਲ ਸਟੋਰ, ਇਹ ਤਾਂ ਜਿੰਨੀਆਂ ਵੀ ਜ਼ਰੂਰਤਮੰਦ ਜ਼ਰੂਰੀ ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਉਹਨਾਂ ਦੀ ਸੇਵਾ ਸਤਿਕਾਰਯੋਗ ਬਾਬਾ ਜੀ ਵੱਲੋਂ ਅਤੇ ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਮਹਾਂਪੁਰਸ਼ ਭੂਰੀ ਵਾਲਿਆਂ ਵੱਲੋਂ ਸਿੱਖ ਸੰਗਤ ਦੇ ਭਰਪੂਰ ਸਹਿਯੋਗ ਦੇ ਨਾਲ ਅੱਜ ਆਰੰਭ ਹੋਈ ਹੈ। ਅਰਦਾਸ ਕਰਕੇ ਲੈਂਟਰ ਦੀ ਆਰੰਭਤਾ ਹੋਈ ਹੈ। ਕਾਰ ਪਾਰਕਿੰਗ ਬਹੁਤ ਵੱਡੀ ਕਾਰ ਪਾਰਕਿੰਗ, ਜਿਹੜੀ ਡਬਲ ਬੇਸਮੈਂਟ ਵਾਲੀ ਕਾਰ ਪਾਰਕਿੰਗ ਹੈ, ਜਿੱਥੇ 1000 1500 ਕਾਰ ਲੱਗਣੀ ਹੈ, ਸਕੂਟਰ ਲੱਗਣੇ ਆ। ਸੋ ਬਹੁਤ ਵੱਡੀ ਸਿੱਖ ਸੰਗਤਾਂ ਦੇ ਸੁੱਖ ਸੁਵਿਧਾ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਂਪੁਰਸ਼ਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੇਨਤੀ ਨੂੰ ਸਵੀਕਾਰ ਕਰਕੇ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸੇਵਾਵਾਂ ਆਰੰਭ ਕੀਤੀਆਂ ਸੀ। ਬੜੀ ਗੁਰੂ ਸਾਹਿਬ ਦੀ ਬੜੀ ਵੱਡੀ ਬਖਸ਼ਿਸ਼ ਹੈ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ ਦਾ ਇਲਾਹੀ ਹੁਕਮ ਮੁਤਾਬਕ ਮਹਾਂਪੁਰਸ਼ਾਂ ਦੇ ਸਿਰ ਤੇ ਬਾਬਾ ਜੀ ਨੇ ਬੜਾ ਮਿਹਰ ਭਰਿਆ ਹੱਥ ਰੱਖਿਆ। ਅੱਜ ਸੰਗਤਾਂ ਦੇ ਭਰਪੂਰ ਸਹਿਯੋਗ ਆ ਔਰ ਸੰਗਤਾਂ ਦੇ ਸਹਿਯੋਗ ਦਾ ਸਦਕਾ ਹੀ ਹੈ ਕਿ ਏਡੀ ਵੱਡੀ ਜਿਹੜੀ ਸੇਵਾ ਡਬਲ ਬੇਸਮੈਂਟ ਵਾਲੀ ਕਾਰ ਪਾਰਕਿੰਗ ਤਿਆਰ ਹੋਈ ਹੈ। ਉਸ ਤੋਂ ਬਾਅਦ ਹੁਣ ਲੰਗਰ ਦੀ ਇਮਾਰਤ ਜਿੱਥੇ ਬਣਨਾ, ਜਿੱਥੇ ਵਰਤਣਾ, ਉਹਦੇ ਨਾਲ ਹੋਰ ਜ਼ਰੂਰਤਮੰਦ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਉਹਨਾਂ ਦੇ ਆਰੰਭ ਹੋਈ ਹੈ। ਪਹਿਲਾ ਲੈਂਟਰ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਸ਼ੁਰੂ ਕੀਤਾ। ਗੁਰੂ ਸਾਹਿਬ ਬਖਸ਼ਿਸ਼ ਕਰ, ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਸਿੱਖ ਸੰਗਤਾਂ ਦਾ ਬਾਬਾ ਜੀ ਦੇ ਨਾਲ ਪਿਆਰ ਬਣਿਆ ਰਹੇ, ਕਿਉਂਕਿ ਜਿਹੜੀਆਂ ਵੱਡੀਆਂ ਸੇਵਾਵਾਂ ਨੇ ਸਿੱਖ ਸੰਗਤ ਦੇ ਵੱਡੇ ਸਹਿਯੋਗ ਦੇ ਨਾਲ ਹੀ ਪ੍ਰਵਾਨ ਚੜ੍ਹਦੀਆਂ ਨੇ, ਇਕੱਲੇ ਤੋਂ ਇਕੱਲੇ ਦਾ ਕੰਮ ਨਹੀਂ। ਸੋ ਮਹਾਂਪੁਰਸ਼ਾਂ ਦੇ ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਹੈ, ਬਹੁਤ ਵੱਡੀ ਕਿਰਪਾ। ਇਸ ਸਥਾਨ ਤੋਂ ਇਲਾਵਾ ਪੰਜਾਂ ਤਖਤਾਂ ਜਿਹੜੇ ਚਾਰ ਤਖਤ ਨੇ, ਉੱਥੇ ਬੜੀਆਂ ਵੱਡੀਆਂ ਸੇਵਾਵਾਂ ਬਾਬਾ ਜੀ ਵੱਲੋਂ ਚੱਲ ਰਹੀਆਂ ਨੇ। ਰਿਹਾਇਸ਼ ਦੇ, ਉਹਦੇ ਨਾਲ ਦੇ ਵਿਦਵਾਲੇ, ਦੀਵਾਨ ਹਾਲ, ਲੰਗਰ ਇਮਾਰਤਾਂ, ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਸੋ ਸਿੱਖ ਸੰਗਤਾਂ ਦੇ ਚਰਨਾਂ 'ਚ ਬੇਨਤੀ ਵੀ ਹੈ ਕਿ ਆਉਣ ਵਾਲੇ ਸਮੇਂ ਤਨ ਮਨ ਧਨ ਕਰਕੇ ਇਹਨਾਂ ਚੱਲ ਰਹੀਆਂ ਸੇਵਾਵਾਂ 'ਚ ਬਣਦਾ ਯੋਗਦਾਨ ਪਾਉਣ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣਨ। ਸੋ ਮੈਂ ਇਸ ਦਾਸ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ ਸਰਦਾਰ ਬਾਬਾ ਸਿੰਘ ਮਾਨਪੁਰਾ, ਸਰਦਾਰ ਆਜ਼ਾਦ ਸਿੰਘ ਜੀ ਖਾਪੜਖੇੜੀ ਸਾਹਿਬ, ਸਤਿਕਾਰਯੋਗ ਅਜੈ ਸਿੰਘ ਅਭਿਆਸੀ ਸਾਹਿਬ, ਸਿਆਲਕਾ ਸਾਹਿਬ ਔਰ ਨਾਲ ਹੋਰ ਜਿਹੜੇ ਦਫ਼ਤਰ ਦੇ ਅਧਿਕਾਰੀ ਨੇ, ਸਤਿਕਾਰਯੋਗ ਸਾਡੇ ਹਰਪ੍ਰੀਤ ਸਿੰਘ ਮੈਨੇਜਰ ਸਾਹਿਬ, ਦਫ਼ਤਰ ਦਰਬਾਰ ਸਾਹਿਬ ਦੇ ਮੈਨੇਜਰ, ਵੱਡੇ ਵੱਡੇ ਮੈਨੇਜਰ ਸਾਹਿਬ, ਹੋਰ ਅਧਿਕਾਰੀ ਜਿਹੜੇ ਆ ਉਹ ਉਚੇਚੇ ਤੌਰ 'ਤੇ ਪਹੁੰਚੇ ਆ। ਸਾਰੀ ਸੇਵਾ 'ਚ ਬਣਦਾ ਆਪਣਾ ਹਿੱਸਾ ਪਾਇਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਬਖਸ਼ਿਸ਼ ਕਰਕੇ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਜਿਓ।
ਬਹੁਤ ਹੀ ਆਨੰਦ ਆ ਰਿਹਾ ਬਾਬਾ ਦੀਪ ਸਿੰਘ ਜੀ ਦੀ ਸੇਵਾ ਕਰਕੇ। ਪਰਮਾਤਮਾ ਦੀ ਮਿਹਰ ਹੋਈ ਆ ਤੇ ਇਹ ਸੇਵਾ ਮਿਲੀ ਆ।
ਹਾਂ, ਕਿੰਨਾ ਵਡਭਾਗਾ ਸਮਝਦੇ ਹੋ ਆਪਣੇ ਆਪ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਮਾਂ ਵਡਭਾਗਾ ਆ ਕਿ ਬਾਬਾ ਜੀ ਨੇ ਸੇਵਾ ਲਈ ਸਾਡੇ ਕੋਲ।
ਇੱਕ ਮਿੰਟ ਭੈਣ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇੱਥੇ ਸੇਵਾ ਕਰਨ ਪੁੱਜੇ ਹੋ, ਕੀ ਕਹੋਗੇ?
ਬਾਬਾ ਜੀ ਦੀ ਕਿਰਪਾ ਆ, ਸੇਵਾ ਕਰਾ ਲਈ ਉਹਨਾਂ ਨੇ।
ਹਾਂ,
ਬਸ ਮਨ ਨੂੰ ਖੁਸ਼ੀ ਮਿਲਦੀ ਸੇਵਾ ਕਰਕੇ।
ਕਿੰਨੀ ਕੁ ਮਨ ਨੂੰ ਸੰਤੁਸ਼ਟੀ ਹੈ?
ਉਹ ਤੇ ਤੁਹਾਨੂੰ ਪਤਾ ਹੀ ਹੈ, ਫਿਰ ਸੇਵਾ ਕਰਕੇ ਤੇ ਖੁਸ਼ੀ ਮਿਲਦੀ।
ਚਾਹੋਗੇ?
ਵਾਹਿ ਖਾਲਸਾ ਫਤਿਹ। ਬਾਬਾ ਜੀ, ਅਸੀਂ ਕਾਰ ਸੇਵਾ ਨੇ ਬਹੁਤ ਬਹੁਤ ਧੰਨਵਾਦ ਕਰਨੇ ਆ ਕਿ ਬਾਬਾ ਜੀ ਸ਼ਹੀਦਾਂ ਸਾਹਿਬ ਗੁਰੂ ਸਿੰਘ ਸਾਹਿਬ ਦਾ ਲੈਂਟਰ ਪੈਣ ਡਿਆ ਸੰਗਤ ਦੇ ਸਹਿਯੋਗ ਨਾਲ।
ਹੂੰ,
ਬਾਬਾ ਜੀ ਕਸ਼ਮੀਰ ਸਿੰਘ ਔਰ ਬਾਬਾ ਜੀ ਸੁਖਵਿੰਦਰ ਸਿੰਘ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਹੁਣ ਇੱਥੇ ਸੇਵਾ ਕਰੋਗੇ ਅੱਜ?
ਹਾਂਜੀ, ਸੇਵਾ ਕਰਾਂਗੇ ਅਸੀਂ, ਹਰਦਮ ਸੇਵਾ ਤੇ ਹੁੰਦੇ ਹਾਂ।
ਸੇਵਾ ਕਰਨ ਪੁੱਜੋ, ਕਿੰਨਾ ਕੁ ਚਾਅ ਮਨ ਦੇ ਵਿੱਚ?
ਹਾਂਜੀ, ਬਹੁਤ ਜ਼ਿਆਦਾ। ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਬਾਬਾ ਜੀ ਨੇ ਸਾਨੂੰ ਸੇਵਾ ਬਖਸ਼ੀ ਹੈ।
ਹੂੰ, ਕੀ ਸੇਵਾ ਕਰ ਰਹੇ ਹੋ ਅੱਜ ਇੱਥੇ ਤੁਸੀਂ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੀ, ਲੈਂਟਰ ਦੀ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ।
ਅੱਛਾ।
ਹਾਂਜੀ।